ਨੂੰ, ਇਹਨਾਂ ਦੇਵਤਿਆਂ ਤੇ, ਪਖੰਡੀ ਧਰਮ ਵਾਲਿਆਂ ਤੇ। ਇਹ ਜਿਹੜੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਇਹ ਰਾਖਸ਼ ਕਹਿੰਦੇ ਨੇ, ਇਹ ਤਾਂ ਪਰਮੇਸ਼ਰ ਨੇ ਪੈਦਾ ਕੀਤੇ ਨੇ ਇਹਨਾਂ ਦਾ ਹੰਕਾਰ ਉਤਾਰਨ ਵਾਸਤੇ। ਇਹਨਾਂ ਦਾ ਹੰਕਾਰ ਕਿਵੇਂ ਉਤਰੇ? ਜਿਹੜੇ ਰੋਜ਼ ਹੰਕਾਰ ਦੀ ਦਵਾਈ ਪੜ੍ਹਦੇ ਨੇ, ਜਿਹੜੇ ਪਾਠ ਰੋਜ਼ ਹੰਕਾਰ ਨੂੰ ਕਹਿੰਦੇ ਨੇ ਮਾੜਾ ਮਾੜਾ ਮਾੜਾ, ਉਹੀ ਹੰਕਾਰ ਨੂੰ ਪਾਲੀ ਬੈਠੇ ਨੇ, ਇਹਨਾਂ ਦਾ ਇਲਾਜ ਕਿਵੇਂ ਕੀਤਾ ਜਾਵੇ? ਡਾਕਟਰ ਦੀ ਬਿਮਾਰੀ ਦਾ ਇਲਾਜ ਕੌਣ ਕਰੇ? ਡਾਕਟਰ ਤਾਂ ਲੋਕਾਂ ਦਾ ਕਰੇ। ਡਾਕਟਰ ਬਿਮਾਰ ਹੋਵੇ, ਜਾਣ ਕੇ ਬਿਮਾਰ ਹੋਵੇ, ਬਿਮਾਰ ਹੈ, ਦਵਾਈ ਵੀ ਹੈ, ਇਲਾਜ ਨਾ ਕਰੇ, ਉਹਦਾ ਕੌਣ ਇਲਾਜ ਕਰੇ? ਡਾਕਟਰ ਟੀਕੇ ਐਸੇ ਤਿਆਰ ਕਰਕੇ ਰੱਖ ਦੇਵੇ ਜਿਹਦੇ ਨਾਲ ਲੋਕ ਬਿਮਾਰ ਹੋ ਜਾਣ, ਦਵਾਈਆਂ ਐਸੀਆਂ ਵੀ ਜਿਹਦੇ ਨਾਲ ਬਿਮਾਰੀ ਵਧੇ ਘਟੇ ਹੀ ਨਾ, ਐਸੀਆਂ ਦਵਾਈਆਂ ਤਿਆਰ ਕੀਤੀਆਂ ਹੋਈਆਂ ਸਾਖੀਆਂ ਸਾਰੀਆਂ। ਜਿਹੜੀਆਂ ਸਾਖੀਆਂ ਨੇ ਇਹੀ ਦਵਾਈਆਂ ਨੇ ਇਹਨਾਂ ਨੇ ਬਣਾ ਕੇ ਰੱਖੀਆਂ ਹੋਈਆਂ। ਇਹਦਾ ਕੋਈ ਇਲਾਜ ਨਹੀਂ ਹੈ ਪਰਮੇਸ਼ਰ ਕੋਲ, ਆਹੀ ਇਲਾਜ ਹੈ। ਫਿਰ ਇਹੋ ਜਿਹੇ ਬੰਦੇ ਪੈਦਾ ਕਰਤੇ ਜਿਹੜੇ ਧਰਮ ਨੂੰ ਨਾ ਮੰਨਣ, ਕਹਿਣ ਰੱਬੇ ਹੈ ਨਹੀਂ। ਪੈਦਾ ਉਹਨੇ ਕੀਤੇ ਨੇ ਵੀ ਤੁਸੀਂ ਮੁੱਕਰੇ ਜਾਓ ਰੱਬ ਤੇ, ਵੀ ਸਾਬਤ ਕਰੋ ਰੱਬ ਹੈਗਾ। ਹੁਣ ਉਹ ਤਾਂ ਸਾਬਤ ਨਹੀਂ ਕਰ ਸਕਦੇ, ਉਹਨਾਂ ਦੇ ਗਲ ਪੈਂਦੇ ਨੇ। ਫਿਰ ਸਾਬਤ ਕਰਨ ਵਾਲਾ ਪੈਦਾ ਕੀਤਾ ਵਿਚਾਲੇ ਇੱਕ ਹੋਰ, ਉਹ ਸਾਬਤ ਪੈਦਾ ਕਰਨ ਵਾਲਾ ਵਿਚਾਲੇ ਖੜਾ, ਚੰਡੀ ਉਹ ਖੜੀ ਹੈ। ਇਹ ਸਮੇਂ ਸਮੇਂ ਸਿਰ ਹੁੰਦਾ ਰਹਿੰਦਾ, ਹਰ ਯੁੱਗ ਯੁੱਗ ਭਗਤ ਉਪਾਇਆ।
ਉਪਾਇਆ
ਇਹ ਸਮੇਂ ਸਮੇਂ ਸਿਰ ਇਹੋ ਜਿਹੇ ਭੇੜ ਹੁੰਦੇ ਹੀ ਰਹਿੰਦੇ ਨੇ। ਪੈਜ ਰੱਖਦਾ ਆਇਆ ਪੈਜ, ਹੁਣ ਭਗਤ ਦੀ ਪੈਜ ਤਾਂ ਉਹਨੇ ਪਿੱਛੇ ਉਹ ਖੜਾ।
ਰਾਮ ਰਾਜੇ।
ਭਗਤ ਦੇ ਦਸਮ ਪਾਤਸ਼ਾਹ ਕਹਿੰਦੇ ਨੇ ਮੇਰੇ ਪਿੱਛੇ ਤਾਂ ਉਹ ਖੜਾ ਸੀ, ਤੇਰੀਆਂ ਫੌਜਾਂ ਮੈਨੂੰ ਕੀ ਕਰ ਲੈਂਦੀਆਂ। ਭਗਤ ਦੇ ਪਿੱਛੇ ਤਾਂ ਉਹ ਆਪ ਖੜਾ, ਸੱਚ ਆਪ ਖੜਾ, ਭਗਤ ਦਾ ਕੀ ਵਿਗਾੜੂ ਕੋਈ। ਇਹ ਗੱਲ ਸਾਰੀ ਕਹਾਣੀ ਦਾ ਸਾਰਾਂਸ਼ ਹੈ ਇਹਦਾ।
ਚੰਡੀ ਰਾਖਸ਼ ਖਾਣੀ ਵਾਹੀ ਦੈਂਤ ਨੂੰ।
ਚੰਡੀ ਰਾਖਸ਼ ਖਾਣੀ ਵਾਹੀ ਦੈਂਤ ਨੂੰ, ਰਾਖਸ਼ਾਂ ਨੂੰ ਖਾ ਜਾਣ ਵਾਲੀ। ਜੇ ਕਿਸੇ ਨੂੰ ਸ਼ਬਦ Guru ਖਾ ਜਾਵੇ, ਆਪਣੇ ਚ ਲੀਨ ਕਰ ਲਵੇ, ਵਿੱਚ ਮਿਲਾ ਲਵੇ। ਜੇ ਕਿਸੇ ਦਰਿਆ ਨੂੰ ਸਮੁੰਦਰ ਖਾ ਜਾਂਦਾ ਕੀ ਹੁੰਦਾ? ਸਮੁੰਦਰੇ ਬਣ ਜਾਂਦਾ ਉਹ। ਸਮੁੰਦਰ ਖਾ ਨਹੀਂ ਜਾਂਦਾ ਦਰਿਆ ਨੂੰ, ਖਾ ਗਿਆ ਵਿੱਚ ਲੀਨ ਕਰ ਲਿਆ, ਗੱਲ ਇੱਕੋ ਹੀ ਹੈ। ਚੰਡੀ ਨੇ ਆਪਣੇ ਵਿੱਚ ਮਿਲਾ ਲਏ, ਆਪਣਾ ਹੀ ਰੂਪ ਕਰ ਲਿਆ। ਰਾਖਸ਼ ਖਾਣੀ ਵਾਹੀ ਦੈਂਤ ਨੂੰ, ਉਹ ਅਖੀਰੀ ਗਿਆਨ ਦੇ ਦਿੱਤਾ, ਬਸ ਉਹਨੂੰ ਰੂਪ ਦਿਖਾਤਾ ਉਹਦਾ। ਹੂੰ
ਕੋਪਰ ਚੂਰ ਚਵਾਣੀ ਲੱਥੀ ਕਰ ਗਲੈ।
ਬਸ ਕੋਪਰ ਜਿਹੜਾ ਖੋਪੜੀ 'ਚ ਫਸਿਆ ਤਾ ਨਾ ਗਰੂਰ, ਸੋ ਕੱਢ ਹੰਕਾਰ ਧੋਤਾ ਗਿਆ ਜਾਂ ਉਹਨੂੰ ਦੱਸਤਾ ਤੇਰਾ ਜਨਮ ਕਿਉਂ ਹੋਇਆ। ਉਹਨੂੰ ਸਾਰੀ ਰਾਜਾ ਰਾਮ ਕੀ ਕਹਾਣੀ ਉਹ ਸਮਝਾਤੀ ਬੈਠ ਕੇ, ਬਈ ਲੜੋ ਨਾ, ਤੁਹਾਡਾ ਕੰਮ ਪੂਰਾ ਹੋ ਗਿਆ। ਤੁਹਾਨੂੰ ਇਸ ਜਿਹੜਾ ਤੁਸੀਂ ਵਿਰੋਧ ਕੀਤਾ ਨਾ, ਪਰਮੇਸ਼ਰ ਦਾ ਕੰਮ ਕੀਤਾ, ਉਹਦਾ ਤੁਹਾਨੂੰ ਹੁਣ ਇਨਾਮ ਮਿਲੂਗਾ।
ਕਹਿੰਦਾ ਮਿਲੂਗਾ ਜੇ ਤਾਂ ਤੁਸੀਂ ਮੰਨ ਗਏ Gurmat ਨੂੰ, ਫਿਰ ਤਾਂ ਤੁਹਾਨੂੰ ਮੁਕਤੀ ਮਿਲ ਜੂ ਜਿਹੜੀ ਇਹਨਾਂ ਨੂੰ ਕਦੇ ਵੀ ਨਹੀਂ ਨਾ ਮਿਲੀ। ਅਠਾਸੀ ਅਠਾਸੀ ਹਜ਼ਾਰ ਵਰਸ ਤਪ ਕਰਕੇ ਤੁਹਾਨੂੰ ਇਹਨਾਂ ਚ ਮਿਲ ਜੂਗੀ। ਮੰਨ ਲਓ ਗੱਲ, ਤੁਹਾਨੂੰ ਦਰਸ਼ਨ ਹੋਣਗੇ ਹਠ ਧਰਮੀ ਦੇ ਵੀ, ਦਰਸ਼ਨ ਕਰਾਓ ਕਰਾਓ, ਜਿੱਦ ਕੀਤੀ ਹੈ ਨਾ, ਐ ਪੱਥਰ ਚੋਂ ਪਾਇਆ ਧੰਨੇ ਨੇ, ਧੰਨੇ ਨੇ ਤਾਂ ਨਹੀਂ ਪਾਇਆ, ਧੰਨੇ ਨੇ ਤਾਂ ਗਿਆਨ ਨਾਲ ਪਾਇਆ। ਜਿਹੜੇ ਪੱਥਰ 'ਚ ਪਾਉਂਦੇ ਰਾਖਸ਼ ਪਾਉਂਦੇ ਹੁੰਦੇ ਨੇ, ਉਹ ਮੰਨਦੇ ਹੀ ਨਹੀਂ ਹਨ ਵੀ ਪੱਥਰ 'ਚ ਭਗਵਾਨ ਹੁੰਦਾ। ਉਹਨਾਂ ਦਾ ਮਨ ਇਹੋ ਜਿਹਾ ਪੱਥਰ ਹੁੰਦਾ, ਇਹ ਝੂਠੇ ਧਰਮ ਨੂੰ ਨਹੀਂ ਮੰਨਦਾ, ਉਹਨੂੰ ਸੱਚ ਨੂੰ ਆਪ ਆ ਕੇ ਬਣਾਉਣਾ ਪੈਂਦਾ। ਉਹ ਕਹਿੰਦੇ ਪਰਮਾਤਮਾ ਪਰਮੇਸ਼ਰ ਨੂੰ ਮੈਂ ਮੰਨਦਾ, ਨਿਰਾਕਾਰ ਹੈ, ਪਰ ਤੁਸੀਂ ਮਨਾਓ, ਕੋਈ ਮਨਾਵੇ ਮੈਨੂੰ ਮੈਂ ਮੰਨ ਲੂੰਗਾ, ਜਾਂ ਮਨਾਉਣ ਵਾਲਾ ਆ ਗਿਆ ਮੰਨ ਗਿਆ ਤੇ ਉਹਦਾ ਕੰਮ ਬਣ ਗਿਆ ਨਾ, ਬਿਨਾਂ ਮੌਜ ਬਿਨਾਂ ਭਗਤੀ ਕਰੇ ਬਣ ਗਿਆ ਨਾ ਕੰਮ। ਇਹ ਹਠ ਧਰਮੀ ਵੀ ਤਪ ਸੀ ਉਹਦਾ। ਦੂਜੇ ਝੂਠੇ ਧਰਮਾਂ ਨੂੰ ਨਾ ਮੰਨਣਾ ਬਹੁਤ ਬੜਾ ਤਪ ਹੈ। ਝੂਠੇ ਧਰਮਾਂ ਨੂੰ ਨਾ ਮੰਨਣਾ ਬਹੁਤ ਬੜੀ ਭਗਤੀ ਹੈ। ਲੋਭ ਦੇ ਆਉਂਦੇ ਨੇ ਨਾ ਵੀ ਆਹ ਮਿਲੂ ਉਹ ਮਿਲੂ, ਉਹਨਾਂ ਦਾ ਲੋਭ ਤਿਆਗਿਆ ਹੋਇਆ। ਕਹਿੰਦੇ ਇਹਨਾਂ ਤੋਂ ਨਹੀਂ ਲੈਣਾ, ਦਸਾਂ ਨੌਂ ਦੀ ਕਿਰਤ ਕਰਕੇ ਖਾ ਲਾਂਗੇ। ਲੋਭ ਤਿਆਗਿਆ ਹੋਇਆ, ਫਸੇ ਨਹੀਂ ਹਨ। ਜਿਹੜੇ ਦੇਵੀ ਦੇਵਤਿਆਂ ਕੋਲ ਮਿਲਦਾ ਨਾ, ਉਹ ਉਹ ਨਹੀਂ ਕਹਿੰਦਾ ਅਸੀਂ ਲੈਣੇ ਨਹੀਂ ਇਹਨਾਂ ਦੇ ਕੁਛ। ਦੇਖਦੇ ਸੌਖੀ ਗੱਲ ਹੈ, ਜਿਹੜੀ ਦਲਦਲ ਸਾਰਾ ਸੰਸਾਰ ਫਸਿਆ, ਉਹ ਦਲਦਲ ਤੋਂ ਬਾਹਰ ਬੈਠੇ ਨੇ ਉਹ, ਜਿਹਨਾਂ ਨੂੰ ਨਾਸਤਕ ਕਹਿੰਦੇ ਨੇ। ਇਹ ਨਕਸ਼ਾ ਦਿਖਾ ਰਿਹਾ Dasam Granth ਕੁਛ ਹੋਰ। ਦਸਮ ਪਾਤਸ਼ਾਹ ਕਹਿੰਦਾ ਕਿ ਦੇਵ ਅਦੇਵ ਦੋਹੂੰ ਪ੍ਰਭ ਮਾਨਿਓ। ਪ੍ਰਭ ਨੂੰ ਦੋਏ ਮੰਨਦੇ ਨੇ, ਚਾਹੇ ਦੇਵਤੇ ਨੇ ਚਾਹੇ ਰਾਖਸ਼ ਨੇ, ਉਹ ਤਾਂ ਕੋਈ ਇਨਕਾਰੀ ਨਹੀਂ ਹੈ। ਪਰ ਝੂਠੇ ਨੂੰ ਨਹੀਂ ਮੰਨਦੇ ਰਾਖਸ਼, ਇਹ ਦੇਵਤੇ ਝੂਠੇ ਨੂੰ ਮੰਨ ਲੈਂਦੇ ਨੇ। ਇਸ ਕਰਕੇ ਉਹ ਯੋਧੇ ਨੇ। ਝੋਟਾ ਮਰ ਜੂਗਾ, ਪਿੱਛੇ ਨਹੀਂ ਹਟਦਾ ਹੁੰਦਾ ਜੰਗ ਤੋਂ। ਝੋਟਿਆਂ ਦੀ ਇੱਕ ਮਰਦਾ ਹੁੰਦਾ ਦੋਹਾਂ ਚੋਂ, ਮੌਤ ਦੀ ਲੜਾਈ ਹੁੰਦੀ ਹੈ। ਖੋਤੇ ਭੱਜ ਜਾਂਦੇ ਨੇ, ਖੋਤੇ ਕਦੇ ਲੜ ਕੇ ਮਰਦੇ ਨਹੀਂ ਦੇਖੇ ਹੋਣੇ ਤੁਸੀਂ। ਉਹ ਲੜਾਈ ਵੀ ਪੁੱਠੀ ਹੁੰਦੀ ਹੈ ਉਹਨਾਂ ਦੀ, ਸਿੱਧੀ ਲੜਾਈ ਨਹੀਂ ਹੁੰਦੀ। ਖੋਤਿਆਂ ਦੀ ਲੜਾਈ ਪੁੱਠੀ ਹੁੰਦੀ ਹੈ, ਉਹਨਾਂ ਨੇ ਪਿਛਲੀਆਂ ਲੱਤਾਂ ਨਾਲ ਲੜਨਾ, ਅੱਗੇ ਤਾਂ ਉਹਨਾਂ ਲੜਦੇ ਹੀ ਨਹੀਂ। ਇਹ ਪੁੱਠੀ ਲੜਾਈ ਲੜਦੇ ਹੁੰਦੇ ਨੇ ਦੇਵਤੇ, ਸਿੱਧੀ ਨਹੀਂ ਲੜ ਸਕਦੇ। ਸਿੱਧੀ ਨੂੰ ਤਾਂ ਝੂਠੇ ਨੇ, ਹੈ ਹੁੰਦਾ ਨਹੀਂ ਕੁਝ। ਹਾਂਜੀ,
ਕੋਪੜ ਚੂਰ ਚਬਾਣੀ ਲੱਥੀ ਕਰ ਗਲੈ।
ਇਹ ਲੜਾਈ ਕੀ ਲੜਦੇ ਨੇ? ਸੱਚ ਧਰਮ ਨੂੰ ਵਿਗਾੜਨ ਦੀ ਲੜਾਈ ਲੜਦੇ ਨੇ।
ਇਹ ਪੁੱਠੀ ਲੜਾਈ ਹੈ। ਬੰਦੇ ਪਾਲ ਲੈਣੇ, ਪੈਸੇ ਦੇ ਦੇਣੇ ਵੀ ਤੁਸੀਂ ਮੂਰਤੀਆਂ ਬਣਾਓ ਦਸਮ ਪਾਤਸ਼ਾਹ ਦੀਆਂ, ਇਹ ਕਰੋ ਉਹ ਕਰੋ, ਵੀ ਤਾਂ ਕਿ ਮੂਰਤੀ ਪੂਜਾ ਸਿੱਖਾਂ 'ਚ ਵੀ ਆ ਵੜੇ। ਆਲੇ ਦੁਆਲੇ ਮੂਰਤੀਆਂ ਲਿਆ ਕੇ ਹਰਮੰਦਰ ਸਾਹਿਬ ਦੇ ਰੱਖਣੀਆਂ। ਇਹ ਪੁੱਠੀ ਲੜਾਈ ਹੈ, ਸੱਚ ਤੋਂ ਖਿਲਾਫ ਲੜਾਈ ਹੈ ਇਹ। ਇਹ ਨਰਕਾਂ ਨੂੰ ਲੈ ਜਾਂਦੀ ਹੈ। ਇਹ ਗਧਿਆਂ ਵਾਲੀ ਲੜਾਈ ਹੈ ਪੁੱਠੀ। ਇਹ ਖੋਤੇ ਲੜਾਈ ਲੜਦੇ ਨੇ, ਝੋਟੇ ਨਹੀਂ ਲੜਦੇ ਲੜਾਈ, ਝੋਟੇ ਮਰਦਾਂ ਵਾਲੀ ਲੜਾਈ ਲੜਦੇ ਨੇ। Khalsa ਦੇਵਤਾ ਨਹੀਂ ਹੈ, ਨਿਰਾ ਦੇਵਤਾ ਨਹੀਂ ਹੈ। ਦੇਵਤਾ ਸੀ ਜਦੋਂ ਜਿੰਨਾ ਚਿਰ ਭਗਤ ਸੀ ਸਿਰਫ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ।
ਕਰਤ ਨਾ ਲੱਗੀ।
ਦੇਵਤਾ ਦਾ ਸ਼ੁਰੂ ਜੇ ਬਣ ਗਿਆ ਸੀ ਜਾਂ ਤੁਰਿਆ ਸੀ, ਜਾਂ ਸਿਰੇ ਪਹੁੰਚਿਆ ਫਿਰ ਕੀ ਬਣ ਗਿਆ? ਫਿਰ ਅੱਧਾ ਰਾਖਸ਼ ਬਣ ਗਿਆ। ਤੇ ਜੀ ਤੋਂ ਪੈਦਾ ਹੋਇਆ ਸੀ ਉਹੋ ਜਿਹਾ ਹੀ ਬਣ ਗਿਆ ਨਾ, ਜਿਸ ਦੇ ਉਪਜੀ ਤਹਿ ਮਿਲੀ। ਜਾਂ ਉਹਦੇ ਵਰਗਾ ਬਣ ਗਿਆ, ਉਹ ਤਾਂ ਫਿਰ ਪੈਦਾ ਵੀ ਕਰਦਾ, ਪਾਲਣਾ ਵੀ ਕਰਦਾ, ਮਾਰਦਾ ਵੀ, ਇਹ ਤਿੰਨੇ ਕੰਮ ਕਰਦਾ, ਫਿਰ ਤਾਂ ਰਾਖਸ਼ ਵੀ ਉਹੀ ਹੈ। ਇਹ ਨਹੀਂ ਹੈਗਾ ਸਿੰਘ, Khalsa ਨਹੀਂ ਹੈਗਾ ਦੇਵਤਾ, ਇਹਦਾ ਅੱਧਾ ਰਾਖਸ਼ ਅੱਧਾ ਦੇਵਤਾ। ਛੇਵੇਂ ਪਾਤਸ਼ਾਹ ਨੇ ਤਲਵਾਰ ਕਾਹਦੇ ਲਈ ਸੀ? ਦੱਸਣ ਵਾਸਤੇ ਅਸੀਂ ਇਕੱਲੇ ਦੇਵਤੇ ਨਹੀਂ। ਲੜਾਈ ਵੀ ਸਿੱਧੀ ਲੜਦੇ ਨੇ, ਲੜਦੇ ਵੀ ਤਲਵਾਰ ਨਾਲ, ਤਲਵਾਰ ਨਾਲ ਵੀ ਲੜਨ ਨੂੰ ਤਿਆਰ ਹਾਂ। ਜਿਹੜੀ ਲੜਾਈ ਦੇਵਤਿਆਂ ਦੇ ਲੜਨੀ ਹੋਈ ਉਹ ਖਾਲਸੇ ਨੇ ਲੜੀ ਹੈ, ਪਰ ਦੇਵਤਿਆਂ ਦੀ ਤਾਂ ਲੜਾਈ ਪੁੱਠੀ ਹੈ, ਉਹ ਤਾਂ ਸੱਚ ਦੇ ਖਿਲਾਫ ਲੜਾਈ ਹੈ ਇਹਨਾਂ ਦੀ, ਇਹਨਾਂ ਦੀ ਤਾਂ ਸੱਚ ਦੇ ਖਿਲਾਫ ਹੈ।